5 ਮਿੰਟ ਹੈ 5 ਮਿੰਟ ਕੀ ਨਾਮ ਤਾਂ ਲੱਗੇਗਾ ਬਲਜੀਤ ਸਿੰਘ ਕਿੱਥੇ ਲੱਗੀ ਸਰ ਗੋਲੀ ਪੱਟ ਦੀ ਕੀ ਨਾਮ ਹੁੰਦਾ ਹਾਂ ਬਲਜੀਤ ਸਿੰਘ ਕਿੰਨੀ ਉਮਰ ਆ ਉਮਰ ਹੈਗੀ 32 ਸਾਲ 33 ਸਾਲ ਪਤਾ ਲੱਗਾ ਕਿੰਨੇ ਮਾਰੀ ਆ ਉਹ ਤਾਂ ਪਤਾ ਹੀ ਹੈ ਉਹਨਾਂ ਨੂੰ ਪਤਾ ਹੀ ਹੈ ਉਹ ਦੱਸਣਗੇ ਪਤਾ ਲੱਗਾ ਕੀ ਰੋਲਾ ਸੀ ਨਹੀਂ ਰੋਲੇ ਤਾਂ ਨਹੀਂ ਪਤਾ ਲੱਗਾ ਜੀ ਤੁਹਾਡਾ ਕੀ ਨਾਮ ਆ ਜੀ ਮੇਰਾ ਨਾਮ ਗੁਰਮੇਸ਼ ਸਿੰਘ ਜੀ ਇਹਨਾਂ ਦੀ ਪਹਿਲਾਂ ਵੀ ਲੜਾਈ ਚੱਲਦੀ ਹੈ ਤਾਂ ਕੋਈ ਯਾਰ ਦੋਸਤ ਹੀ ਮੁੰਡਾ ਜਿਹਦੇ ਗੋਲੀ ਵੱਜੀ ਆ ਇਹਨਾਂ ਦਾ ਕੋਈ ਯਾਰ ਦੋਸਤ ਸੀ ਤੇ ਉਹ ਭਾਵੇਂ ਪਿੰਡ ਤੋਂ ਉਹ ਆਇਆ ਖਾਈ ਤੇ ਉਹਦੇ ਮੁੰਡੇ ਪੈ ਕੇ ਗਾਲ ਇਹ ਉਹਨੂੰ ਮਗਰੋਂ ਛਡਾਉਣ ਗਏ ਸੀ ਤੇ ਜਦੋਂ ਛਡਾਉਣ ਗਏ ਪਹਿਲਾਂ ਉਹ ਵੱਟੇ ਮਾਰਦੇ ਰਹੇ ਇਹਨਾਂ ਦੇ ਤੇ ਇਹ ਪਿੱਛੇ ਹੋ ਗਏ ਬਾਅਦ ਉਹਨਾਂ ਫਾਇਰ ਮਾਰਿਆ ਇਹਦੀ ਇੱਥੇ ਵੱਜ ਗਿਆ ਪੱਟੇ ਵੱਜ ਗਿਆ ਉਹ ਕਿੰਨੇ ਜਣੇ ਸੀ ਉਹ 4-5 ਜਣੇ ਹੈਗੇ ਸੀ ਚਾਹਤੇ ਸੀ ਇਹ ਮੋਟਰਸਾਈਕਲ ਉੱਤੇ ਹੋ ਰਿਹਾ ਬਾਕੀ ਮੈਨ ਦਾ ਕੋਲ ਨਹੀਂ ਹੈਗਾ ਸੀ ਤੇ ਅਸੀਂ ਥੋੜਾ ਜਿਹਾ ਪਿੱਛੇ ਖੜੇ ਹੋਏ ਸੀ ਸਾਨੂੰ ਲੋਗਾਂ ਨੂੰ ਪਤਾ ਲੱਗਾ ਜਦੋਂ ਫਾਇਰ ਵੱਜਿਆ ਇਹ ਇਹ ਕਾਇਲ ਹੋਇਆ ਕੀ ਨਾਮ ਕੀ ਅੰਦਾ ਜਿਲਦੀ ਸਿੰਘ ਬਲਜੀਤ ਸਿੰਘ ਕਿੱਥੇ ਚ ਹੋਇਆ ਕਿੱਥੇ ਮਸਲਾ ਇਹ ਖਾਈ ਟੇਮੇ ਕੀ ਉਹ ਬੰਦੇ ਕਿੱਥੋਂ ਦੇ ਸੀ ਉਹ ਪਾ ਗਾਮੇ ਵਾਲੇ ਪਾਵੜੇ ਦੇ ਸੀ ਸ਼ਾਇਦ ਇਹ ਪੁਰਾਣੀ ਰਜਿਸਟਰ ਵਾਲੀ ਹਾਂਜੀ ਕੋਈ ਲੜਾਈ ਚੱਲਦੀ ਸੀ ਪਹਿਲਾਂ ਪੁਰਾਣੇ ਦੇ ਕਿਹਦੇ ਨਾਲ ਕਿ ਕਿਸੇ ਨਾ ਨਾ ਇਹਦੇ ਨਾਲੇ ਜਿਨ੍ਹਾਂ ਦੇ ਮਗਰ ਗਿਆ ਸੀ ਉਹਨਾਂ ਦੇ ਨਾਲੇ ਕੀ ਨਾਂ ਤੁਹਾਡੇ ਗੁਰਮਖ ਸਿੰਘ ਜੀ ਕਿਸੇ ਕੀ ਲੱਗਦੇ ਮੈਂ ਫਰੈਂਡ ਹਾਂ ਜੀ ਓਕੇ ਛੋਟਾ ਜਿਹਾ ਚੀਜ਼ ਹੈ ਇਹ ਕੋਈ ਛ ਕਾਫੀ ਸੀਰੀਅਸ ਹੈ ਨਾ ਡਾਕਟਰ ਕਿੱਥੇ ਗੋਲੀ ਲੱਗੀ ਆ ਖੱਬੇ ਪੱਟ ਤੇ ਮੈਂ ਕੀ ਇਸ ਤਰ੍ਹਾਂ ਦੀ ਹਾਲਤ ਆ ਉਹਨਾਂ ਪੇਸ਼ੈਂਟ ਦੀ ਹਾਲਤ ਨਾਜ਼ੁਕ ਹੈ ਕਾਫੀ ਖੂਨ ਨਿਕਲ ਚੁੱਕਾ ਹੈ ਇੰਦਰੀ ਲੱਗ ਰਹੀ ਹੈ ਬੱਸ ਇੰਦਰੀ ਲੱਗਣੀ ਹੈ ਇਕਾਂਛੂ ਕੀ ਨਾਮ ਆ ਸਰ ਨੂੰ ਦੱਸੋ ਇਹ ਕਿੱਥੋਂ ਦਾ ਲੈਣ ਵਾਲਾ ਵਿਸ਼ੇ ਇਹ ਖਾਈ ਫੇ ਮੇਰੇ ਕੋਲ ਕੀ ਕੀ ਨਾ ਨਾ ਰੋਟਾ ਡਾਕਟਰ ਬੈਠੋ ਇਹ ਕੀ ਮੈਟਰ ਹੈਗਾ ਸਰ ਬਲਜੀਤ ਸਿੰਘ ਸਨ ਆਫ ਸੁਖਦੇਵ ਸਿੰਘ ਵਾਸੀ ਖਾਈ ਫਿਰ ਮੇਰੇ ਇੰਜਰਡ ਹੋਣ ਬਾਰੇ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਤੇ ਬਾਰੇ ਅਸੀਂ ਜਾਂਚ ਲਈ ਇੱਥੇ ਪਹੁੰਚੇ ਆਂ ਜਾਂਚ ਤੋਂ ਬਾਅਦ ਜੋ ਵੀ ਫਰਦਰ ਐਕਸ਼ਨ ਹੋਏਗਾ ਉਹ ਕਾਨੂੰਨ ਅਨਸਾਰ ਅਸੀਂ ਕਰਦੇ ਕਰਾਂਗੇ ਸਿਰ ਇੱਕ ਜਨਾ ਕਾਇਲ ਹੋਇਆ ਇੱਕ ਇੰਜਰਡ ਹੋਇਆ ਇਹ ਕੀ ਨਾਮ ਕੀ ਜਿਹੜਾ ਜੜਾ ਕਾਇਲ ਹੋਇਆ ਬਲਜੀਤ ਸਿੰਘ ਅ اچھا ਇਹਨਾਂ ਦਾ ਕੀ ਮਸਲਾ ਕੀ ਹੋਇਆ ਸਰ ਉੱਥੇ ਕੋਈ ਲੜਾਈ ਚੱਲਦੀ ਸੀਗੀ ਸਿੱਲਾ ਅਲਸੀ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਆਂ ਪਰ ਇਹ ਪਤਾ ਲੱਗਿਆ ਵੀ ਇਹਨਾਂ ਦੇ ਆਪਸ ਵਿੱਚ ਕੋਈ ਨਿੱਜੀ ਰੰਜਿਸ਼ ਸੀ ਪੁਰਾਣੀ ਰਣਜੀਤ ਜੀ ਦੀ ਹੈ ਅਬ ਉਹ ਜੀ ਰਣਜੀਤ ਜੀ ਬਾਰੇ ਦੱਸ ਰਿਹਾ ਬਾਕੀ ਅਸੀਂ ਅਜੇ ਸਾਰੇ ਮਾਮਲੇ ਦੀ ਤਪਤੀਸ਼ ਕਰਾਂਗੇ ਜਾਂਚ ਪੜਤਾਲ ਕਰਾਂਗੇ ਜਾਂਚ ਤੋਂ ਬਾਅਦ ਜੋ ਫੈਕਟ ਆਉਣਗੇ ਉਹਦੇ ਅਨੁਸਾਰ ਜਿਹੜਾ ਦੋਸ਼ੀ ਆਵੇ ਉਸ 'ਤੇ ਕਾਰਵਾਈ ਕੀਤੀ ਗੋਲੀ ਚਲੰਗ ਨਾਲ ਕੋਈ ਪਤਾ ਲੱਗਾ ਨਹੀਂ ਇਹਦੀ ਜਾਂਚ ਕਰ ਰਿਹਾ ਸਾਰੀ ਪੜਤਾਲ ਕਰ ਠੀਕ ਥੈਂਕ ਯੂ ਥੈਂਕ ਯੂ